ਜੰਗਲ ਵਿੱਚ ਮੰਗਲ ਲਾ ਦਿੰਦੇ, ਜਿੱਥੇ ਹੋਵੇ ਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਏ, ਕੀਤਾ ਅਰਦਾਸਾ ਸੰਤਾਂ ਦਾ। ਚਾਹ ਪੂਰੀ ਹੋਵੇ ਹਰ ਦਿਲ ਦੀ, ਤੱਕੇ ਧਰਵਾਸਾ ਸੰਤਾਂ ਦਾ। ਜੜ੍ਹਾਂ ਪੁੱਟ ਦੇਣ ਉਸ ਕੁੱਲ ਦੀਆਂ, ਜੋ ਕਰੇ ਤਮਾਸ਼ਾ ਸੰਤਾਂ ਦਾ। ਅਸੀਂ ਗ੍ਰਸਤੀ ਲੋਕ ਹਾਂ, ਪਰਿਵਾਰ ਦੇ ਅੰਦਰ ਸਾਡੇ ਘਰਾਂ ਦੇ ਜਿਹੜੇ ਲਾਣੇਦਾਰ ਨੇ, ਮੁਖੀ ਨੇ, ਮੋਢੀ ਨੇ, ਤੁਸੀਂ ਬੱਚੇ ਹੁੰਦਿਆਂ ਬਹੁਤ ਵਾਰ ਆਪਣੇ ਪਿਤਾ ਦੇ ਕੋਲੋਂ ਇਹ ਸ਼ਬਦ ਸੁਣੇ ਹੋਣਗੇ, ਤੇ ਜਿਹੜੇ ਵਡੇਰੀ ਉਮਰ ਦੇ ਹੋ ਉਹਨਾਂ ਨੇ ਆਪਣੇ ਬੱਚਿਆਂ ਨੂੰ ਬਹੁਤ ਵਾਰ ਇਹ ਨਸੀਹਤ ਦਿੱਤੀ ਹੋਏਗੀ। ਸਾਡੇ ਵੱਡੇ ਬਜ਼ੁਰਗ ਮਾਪੇ ਅਕਸਰ ਸਾਨੂੰ ਕਹਿੰਦੇ ਨੇ ਕਿ ਤੁਸੀਂ ਜਿੰਨੇ ਜਿੰਨੇ ਖਰਚੀਲੇ ਹੋ, ਜੇ ਮੈਂ ਨਾ ਹੋਵਾਂ ਤੇ ਤੁਸੀਂ ਭੁੱਖੇ ਮਰ ਜਾਓ। ਸਾਡੇ ਪਿਤਾ, ਸਾਡੇ ਬਜ਼ੁਰਗ ਸਾਨੂੰ ਹਮੇਸ਼ਾ ਇਹ ਗੱਲ ਕਹਿੰਦੇ ਨੇ। ਸਾਡੇ ਪਿੰਡ ਦੇ, ਹਲਕੇ ਦੇ, ਸੂਬੇ ਦੇ, ਦੇਸ਼ ਦੇ ਰਾਜਨੀਤਿਕ ਆਗੂ ਆਪਣੇ ਭਾਸ਼ਣਾਂ ਦੇ ਵਿੱਚ ਇੱਕ ਗੱਲ ਕਹਿੰਦੇ ਨੇ ਕਿ ਜੇ ਮੈਂ ਨਾ ਹੋਵਾਂ ਫਿਰ ਇਸ ਪਿੰਡ ਦਾ, ਹਲਕੇ ਦਾ, ਸੂਬੇ ਦਾ, ਦੇਸ਼ ਦਾ ਵਿਕਾਸ ਨਹੀਂ ਸੀ ਹੋਣਾ। ਤੇ ਇੱਕ ਦਿਨ ਆਪਣੇ ਸਾਹਾਂ ਦੀ ਤੰਦ ਤੋੜ ਕੇ ਇਹ ਜਿਹੜੇ ਪਿੰਡ ਤੇ ਪਰਿਵਾਰ ਨੂੰ ਕਹਿੰਦੇ ਸਨ ਜੇ ਮੈਂ ਨਾ ਹੋਵਾਂ, ਇਸ ਦੁਨੀਆ ਤੋਂ ਸਦਾ ਲਈ ਰੁਖਸਤ ਹੋ ਜਾਂਦੇ ਨੇ। ਤੇ ਫਿਰ ਕਿਸੇ ਪਿੰਡ, ਸ਼ਹਿਰ, ਕਸਬੇ ਦੀ ਇੱਕ ਨੁੱਕਰੇ ਢਾਈ ਮੁੱਠਾਂ ਸਵਾਹ ਦੀਆਂ ਬਣ ਕੇ ਰਹਿ ਜਾਂਦੇ। ਇੱਕ ਪੌਣ ਦਾ, ਹਵਾ ਦਾ ਬੁੱਲਾ ਆਉਂਦਾ ਤੇ ਉਸ ਢਾਈ ਮੁੱਠਾਂ ਰਾਖ ਨੂੰ ਉਡਾ ਕੇ ਲੈ ਜਾਂਦਾ। ਜਿਹੜੇ ਪਿੰਡ ਪਰਿਵਾਰ ਨੂੰ ਕਹਿੰਦੇ ਸਨ ਜੇ ਮੈਂ ਨਾ ਹੋਵਾਂ, ਤੇ ਫਿਰ ਉਹ ਇਹਨਾਂ ਨੂੰ ਸਦਾ ਲਈ ਭੁਲਾ ਦਿੰਦੇ ਨੇ। ਜੇ ਕਿਸੇ ਨੂੰ ਮੇਰੀ ਗੱਲ ਤੇ ਸ਼ੰਕਾ ਹੈ, ਡਾਊਟ ਹੈ, ਆਪਣੇ ਪੜਨਾਨਿਆਂ ਤੇ ਪੜਦਾਦਿਆਂ ਦਾ ਨਾਮ ਯਾਦ ਕਰਕੇ ਵੇਖ ਲਓ। ਸਾਡੇ ਵਿੱਚੋਂ ਬਹੁਤਿਆਂ ਨੂੰ ਯਾਦ ਨਹੀਂ, ਕਾਰਨ ਇੱਕ ਕਿ ਅਸੀਂ ਉਹਨਾਂ ਨੂੰ ਭੁੱਲ ਚੁੱਕੇ ਹਾਂ, ਉਹਨਾਂ ਨੂੰ ਵਿਸਾਰ ਚੁੱਕੇ ਹਾਂ। ਇਹ ਜਿਹੜੀ ਦੁਨੀਆ ਦੀ ਤਵਾਰੀਖ ਹੈ, ਇਹ ਕਦੇ ਕਿਸੇ ਦੇ ਨਾਮੇ ਯਾਦ ਨਹੀਂ ਰੱਖਦੀ। ਸੰਸਾਰ ਦੀ ਹਿਸਟਰੀ ਕਦੇ ਵੀ ਕਿਸੇ ਦੇ ਸਿਰਨਾਮੇ, ਐਡਰੈਸ, ਪਤੇ ਯਾਦ ਨਹੀਂ ਰੱਖਦੀ। ਇਸ ਦੁਨੀਆ ਤੇ ਜਦੋਂ ਯਾਦ ਰੱਖੇ ਜਾਂਦੇ ਨੇ, ਮਨੁੱਖ ਦੇ ਕਾਰਨਾਮੇ ਯਾਦ ਰੱਖੇ ਜਾਂਦੇ ਨੇ। ਅਸੀਂ ਹੋਲੀ ਮਨਾਉਂਦੇ ਹਾਂ, ਲੋਹੜੀ ਮਨਾਉਂਦੇ ਹਾਂ, ਦੁਸ਼ਹਿਰਾ, ਦੀਵਾਲੀਆਂ ਮਨਾਉਂਦੇ ਹਾਂ, ਸਾਡੇ ਲਈ ਇਹ ਤਿਉਹਾਰ ਨੇ।
ਪਰ ਕਦੇ ਕੱਲਿਆਂ ਬੈਠ ਕੇ ਵਿਚਾਰ ਕਰਨਾ, ਇਹ ਹੋਲੀਆਂ, ਲੋਹੜੀਆਂ, ਦੁਸ਼ਹਿਰੇ, ਦੀਵਾਲੀਆਂ ਤਿਉਹਾਰ ਨੇ ਜਾਂ ਕੁਝ ਲੋਕਾਂ ਵੱਲੋਂ ਕੀਤੇ ਹੋਏ ਚੰਗੇ ਜਾਂ ਮਾੜੇ ਕੰਮ ਨੇ। ਮਾੜੇ ਕੰਮ ਕਰਨ ਵਾਲਿਆਂ ਨੂੰ ਲਾਹਣਤਾਂ ਫਟਕਾਰਾਂ ਪਾ ਕੇ ਤੇ ਚੰਗੇ ਕਾਰਜ ਕੰਮ ਕਰਨ ਵਾਲਿਆਂ ਨੂੰ 98 ਸਾਲ ਬਾਅਦ, 9 ਦਹਾਕਿਆਂ ਤੋਂ ਬਾਅਦ ਤੇ ਲਗਭਗ ਇੱਕ ਸਦੀ ਤੋਂ ਬਾਅਦ ਵੀ ਗੁਰਮਤਿ ਸਮਾਗਮ ਕਰਕੇ, ਨਗਰ ਕੀਰਤਨ ਕਰਕੇ ਯਾਦ ਕੀਤਾ ਜਾਂਦਾ ਹੈ। ਇਹ ਧਰਤੀ, ਉਹ ਅਸਮਾਨ, ਚੰਦ, ਸੂਰਜ, ਤਾਰੇ ਜਦੋਂ ਤੱਕ ਰਹਿਣਗੇ, ਉਹਨਾਂ ਲੋਕਾਂ ਦਾ ਨਾਮ ਅਮਿੱਟ ਰਹੇਗਾ। ਉਹ ਅਮਰ ਲੋਕਾਂ ਦੀ ਅਮਰ ਗਾਥਾ ਮੇਰੇ ਸਾਥੀ ਕਾਵਿ ਰੂਪ ਵਿੱਚ ਹੈ। ਇਉਂ ਕਹਿੰਦੇ ਆ ਜੀ।
ਦਾਤਾ ਹਰ ਵੇਲੇ ਵੰਡਦਾ ਦੁਖੀਆਂ ਨੂੰ ਦਾਤਾਂ ਜੀ, ਰਹਿੰਦੀ ਨਾ ਤੋਟ ਕੋਈ ਵੀ ਮਿਲਣ ਸੁਗਾਤਾਂ ਜੀ, ਰਹਿੰਦੀ ਨਾ ਤੋਟ ਕੋਈ ਵੀ ਮਿਲਣ ਸੁਗਾਤਾਂ ਜੀ।
ਦਾਤੇ ਦੇ ਦਰ ਤੋਂ ਲੋਕੀ, ਦਾਤੇ ਦੇ ਦਰ ਤੋਂ ਲੋਕੀ ਝੋਲੀ ਭਰ ਲਿਆਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ।
ਦਾਤਾ ਹਰ ਵੇਲੇ ਵੰਡਦਾ ਦੁਖੀਆਂ ਨੂੰ ਦਾਤਾਂ ਜੀ, ਰਹਿੰਦੀ ਨਾ ਤੋਟ ਕੋਈ ਵੀ ਮਿਲਣ ਸੁਗਾਤਾਂ ਜੀ, ਰਹਿੰਦੀ ਨਾ ਤੋਟ ਕੋਈ ਵੀ ਮਿਲਣ ਸੁਗਾਤਾਂ ਜੀ।
ਦਾਤੇ ਦੇ ਦਰ ਤੋਂ ਲੋਕੀ ਝੋਲੀ ਭਰ ਲਿਆਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ ਭਗਤ ਸੂਰਮਾ।
ਸੇਵਕ ਤੋਂ ਸੇਵਾ ਲੈ ਕੇ ਲੋਕੀ ਸੁੱਖ ਮਾਨਣ ਜੀ, ਸੇਵਾ ਕਰ ਮਿਲਦਾ ਮੇਵਾ ਨਾ ਕੋਈ ਦੁੱਖ ਜਾਣਨ ਜੀ, ਸੇਵਾ ਕਰ ਮਿਲਦਾ ਮੇਵਾ ਨਾ ਕੋਈ ਦੁੱਖ ਜਾਣਨ ਜੀ।
ਸੇਵਕ ਜਨ ਭਗਤੀ ਕਰਕੇ ਭਵ ਜਲ ਤੋਂ ਤਰਾਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ, ਦਾਤਾ ਤੇ ਭਗਤ ਸੂਰਮਾ।
ਸੂਰਮੇ ਲੋਕ ਹਮੇਸ਼ਾ ਹੱਕਾਂ ਲਈ ਲੜਦੇ ਨੇ, ਜ਼ਾਲਮ ਦੇ ਅੱਗੇ ਉਹ ਹਿੱਕਾਂ ਤਾਣ ਖੜਦੇ ਨੇ, ਜ਼ਾਲਮ ਦੇ ਅੱਗੇ ਉਹ ਹਿੱਕਾਂ ਤਾਣ ਖੜਦੇ ਨੇ।
ਜ਼ਾਲਮ ਨੂੰ ਸੋਧਣ ਦੇ ਲਈ ਜੀ, ਵੈਰੀ ਨੂੰ ਸੋਧਣ ਦੇ ਲਈ ਖੰਡਾ ਖੜਕਾਉਂਦੇ ਨੇ, ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ, ਦਾਤਾ ਤੇ ਭਗਤ ਸੂਰਮਾ।
ਜਿਹੜੀ ਵੀ ਕੌਮ ਦੇ ਅੰਦਰ ਹੋਵੇ ਤਰਵੈਣੀ ਏ, ਹੁੰਦੀ ਹੈ ਕੌਮ ਅਮਰਿਓ ਸੱਚੀ ਹੈ ਕਹਿਣੀ ਏ, ਹੁੰਦੀ ਹੈ ਕੌਮ ਅਮਰਿਓ ਸੱਚੀ ਹੈ ਕਹਿਣੀ ਏ।
ਤਿੰਨੋਂ ਜਿੱਥੇ ਜੁੜ ਬੈਠਣ ਥਾਇਓਂ ਰਸ਼ਨਾਉਂਦੇ ਨੇ, ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ, ਦਾਤਾ ਤੇ ਭਗਤ ਸੂਰਮਾ।
ਦੁਨੀਆ ਹੈ ਚੇਤੇ ਕਰਦੀ ਐਸੇ ਇਨਸਾਨਾਂ ਨੂੰ, ਦੁਖੀਆਂ ਦੀ ਖਾਤਰ ਜਿਹੜੇ ਵਾਰ ਗਏ ਜਾਨਾਂ ਨੂੰ, ਦੁਖੀਆਂ ਦੀ ਖਾਤਰ ਜਿਹੜੇ ਵਾਰ ਗਏ ਜਾਨਾਂ ਨੂੰ।
ਲੋਕੀ ਹਰ ਸਮੇਂ ਇਹਨਾਂ ਨੂੰ ਸੀਸ ਨਿਵਾਉਂਦੇ ਨੇ, ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ, ਦਾਤਾ ਤੇ ਭਗਤ ਸੂਰਮਾ।
ਐਸੇ ਇਨਸਾਨਾਂ ਤੋਂ ਤਾਂ ਜਾਈਏ ਬਲਿਹਾਰੇ ਜੀ, ਕਹਿੰਦਾ ਬਲਿਹਾਰ ਗੋਬਿੰਦਗੜ੍ਹ ਹੁੰਦੇ ਏ ਨਿਆਰੇ ਜੀ, ਲਿਖਦਾ ਬਲਿਹਾਰ ਗੋਬਿੰਦਗੜ੍ਹ ਹੁੰਦੇ ਏ ਨਿਆਰੇ ਜੀ।
ਇਹਨਾਂ ਦੇ ਦਰ ਤੋਂ ਕੀ ਜੀ, ਇਹਨਾਂ ਦੇ ਦਰ ਤੋਂ ਲੋਕੀ ਝੋਲੀ ਭਰ ਲਿਆਉਂਦੇ ਨੇ। ਦਾਤਾ ਤੇ ਭਗਤ ਸੂਰਮਾ ਤਿੰਨੇ ਜੱਗ ਜਿਉਂਦੇ ਨੇ। ਦਾਤਾ ਤੇ
ਭਗਤ ਸੂਰਮਾ।